ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ ਗੁਰਮੁਖ ਸਿੰਘ ਮੁਸਾਫਰ ਦੀ ਕਹਾਣੀ ਆਲ੍ਹਣੇ ਦੇ ਬੋਟ, ਠੀਕ ਹੈ, ਇਹਦਾ ਵਿਸ਼ਾ ਵਸਤੂ ਕਰਾਂਗੇ ਤੇ ਨਾਲ ਦੀ ਨਾਲ ਆਪਾਂ ਜਿਹੜੇ ਕਿ ਇਸ ਦੀ ਸਾਹਿਤਿਕ ਜਿਹੜੇ ਕਿ ਪੜਚੋਲ ਕਰਾਂਗੇ, ਸਾਹਿਤਿਕ ਪੱਖੋਂ ਪਰਖ ਤੇ ਇਹਦੇ ਛੋਟੇ ਕੁਐਸਚਨ ਕਰਾਂਗੇ। ਹਾਂਜੀ, ਆਲ੍ਹਣੇ ਦੇ ਬੋਟ ਜਿਹੜੀ ਕਹਾਣੀ ਗੁਰਮੁਖ ਸਿੰਘ ਮੁਸਾਫਰ ਦੀ ਕਹਾਣੀ ਹੈ, ਇਹ ਉੱਨੀ ਸੌ ਬਿਆਲੀ ਈਸਵੀ ਦੇ ਵਿੱਚ ਜਿਹੜੀ ਕਿ ਵਾਪਰੀ ਹੋਈ ਘਟਨਾ ਇਹ, ਠੀਕ ਹੈ। ਇਸ ਦਾ ਵਿਸ਼ਾ ਭਾਰਤ ਦੇ ਸੁਤੰਤਰਤਾ ਸੰਗਰਾਮ ਦੇ ਵਿੱਚ ਹਿੱਸਾ ਲੈਣ ਵਾਲੇ ਕਹਾਣੀ ਦਾ ਮੁੱਖ ਪਾਤਰ ਆ ਜਿਹੜੇ ਕਿ ਵਰਗੇ ਹੋਰ ਦੇਸ਼ ਭਗਤਾਂ ਦੀ ਕੁਰਬਾਨੀ ਅਤੇ ਉਹਨਾਂ ਦਾ ਵਾਰ-ਵਾਰ ਫਿਰ ਜੇਲ੍ਹਾਂ ਦੇ ਵਿੱਚ ਜਾਣਾ, ਜਦੋਂ ਦੇਸ਼ ਨੂੰ ਆਜ਼ਾਦ ਕਰਵਾਉਣ ਦੇ ਲਈ, ਜਿਵੇਂ ਉੱਨੀ ਸੌ ਬਿਆਲੀ ਈਸਵੀ ਦੇ ਵਿੱਚ ਭਾਰਤ ਛੱਡੋ ਅੰਦੋਲਨ ਚੱਲਿਆ ਸੀ, ਹੈ ਨਾ, ਅਤੇ ਜੇਲ੍ਹ ਦੇ ਵਿੱਚ ਜਾਣਾ, ਫਿਰ ਉਹਨਾਂ ਦੀਆਂ ਪਤਨੀਆਂ ਅਤੇ ਬੱਚਿਆਂ ਦੀਆਂ ਬਿਮਾਰੀਆਂ ਦਾ ਕੀ ਸ਼ਿਕਾਰ ਹੋਣਾ, ਪਰੇਸ਼ਾਨੀਆਂ ਅਤੇ ਮੌਤ ਵਰਗੇ ਦੁੱਖਾਂ ਦੇ ਵਿੱਚੋਂ ਲੰਘ ਅਤੇ ਆਪਣਾ ਜੀਵਨ ਨੂੰ ਕਸ਼ਟਾਂ ਪੂਰਵਕ ਬਤੀਤ ਕਰਨਾ, ਉਹ ਸਾਰਾ ਜਿਹੜਾ ਕਿ ਇਸ ਦਾ ਵਿਸ਼ਾ। ਅਤੇ ਕਹਾਣੀ ਦਾ ਜਿਹੜਾ ਮੁੱਖ ਪਾਤਰ ਆ, ਇੱਕ ਨਿਸ਼ਕਾਮ, ਨਿਡਰ ਅਤੇ ਕੁਰਬਾਨੀ ਦਾ ਭਰਿਆ ਹੋਇਆ ਇੱਕ ਪੁਤਲਾ, ਅਤੇ ਉਹ ਲੰਬੇ ਸਮੇਂ ਤੋਂ ਆਜ਼ਾਦੀ ਸੰਗਰਾਮ ਦੇ ਵਿੱਚ ਹਿੱਸਾ ਲੈ ਰਿਹਾ ਸੀ ਅਤੇ ਕਈ ਵਾਰੀ ਜੇਲ੍ਹ ਜਾ ਚੁੱਕਿਆ ਸੀ। ਅਤੇ ਉੱਨੀ ਸੌ ਬਿਆਲੀ ਦੇ ਭਾਰਤ ਛੱਡੋ ਅੰਦੋਲਨ ਦੇ ਕਾਰਨ ਪੁਲਿਸ ਉਹਨੂੰ ਫੜਨ ਲਈ ਆ ਜਾਂਦੀ ਆ ਅਤੇ ਉਸਨੂੰ ਹਜੇ ਦੋ ਮਹੀਨਿਆਂ ਮਗਰੋਂ ਉਸਦੀ ਬਿਮਾਰ ਵੱਡੀ ਬੱਚੀ ਦਾ ਬੁਖਾਰ ਟੁੱਟਿਆ ਸੀ ਅਤੇ ਉਹ ਆਪਣੇ ਹੱਥ ਨਾਲ ਉਸਨੇ ਗਲ ਦੇ ਵਿੱਚ ਫੁੱਲਾਂ ਦਾ ਹਾਰ ਪਾ ਕੇ ਉਸਨੂੰ ਕਈ ਵਾਰੀ ਜੇਲ੍ਹ ਜੇਲ੍ਹ ਭੇਜ ਚੁੱਕੀ ਸੀ। ਉਸਦੀ ਪਤਨੀ ਚਾਹੁੰਦੀ ਸੀ ਕਿ ਉਹ ਕੁਝ ਸਮਾਂ ਹੋਰ ਘਰ ਦੇ ਵਿੱਚ ਠਹਿਰੇ, ਕਿਉਂਕਿ ਉਹਦੇ ਘਰ ਦੇ ਵਿੱਚ ਜਿਹੜੀ ਕਿ ਲੜਕੀ ਬਿਮਾਰ ਸੀ, ਤਾਂ ਜੋ ਉਸਦੀ ਬਿਮਾਰ ਲੜਕੀ ਦੇ ਮਨ ਉੱਤੇ ਬੁਰਾ ਅਸਰ ਨਾ ਪਵੇ। ਅਤੇ ਵੀ ਉਹਦੀ ਘਰ ਵਾਲੀ ਚਾਹੁੰਦੀ ਸੀ ਕਿ ਜਿਹੜਾ ਮੁੱਖ ਪਾਤਰ ਆ ਵੀ ਉਹ ਥੋੜ੍ਹਾ ਜਿਹਾ ਚਿਰ ਹੋਰ ਰੁਕੇ, ਕਿਉਂਕਿ ਉਹਦੀ ਜਿਹੜੀ ਵੱਡੀ ਲੜਕੀ ਸੀ ਉਹ ਬਿਮਾਰ ਸੀ, ਉਹਨੂੰ ਫੀਵਰ ਸੀ, ਵੀ ਨਾਲੇ ਬੱਚੀ ਦੇ ਮਨ 'ਤੇ ਕੋਈ ਅਸਰ ਨਹੀਂ ਹੋਊਗਾ। ਪਰੰਤੂ ਜਿਹੜੀ ਉਹਦੀ ਪਤਨੀ ਸੀ ਉਹਦੀ ਇੱਛਾ ਪੂਰੀ ਨਾ ਹੋਈ, ਉਸਨੂੰ ਉਹਦੇ ਗਲ ਦੇ ਵਿੱਚ ਫੁੱਲਾਂ ਦੇ ਹਾਰ ਪਾ ਕੇ ਵਿਦਾ ਕਰ ਦਿੰਦੇ ਆ ਫਿਰ। ਤਾਂ ਲੋਕ ਮੁੱਖ ਪਾਤਰ ਦੀ ਕੁਰਬਾਨੀ ਨੂੰ ਉਹਦੀ ਪ੍ਰਸ਼ੰਸਾ ਕਰਦੇ ਨੇ, ਪਰੰਤੂ ਮੁੱਖ ਪਾਤਰ ਸਮਝਦਾ ਕਿ ਕੁਰਬਾਨੀ ਤਾਂ ਉਹਦੀ ਪਤਨੀ ਦੀ ਹੈ, ਜੋ ਉਸਦੇ ਮਗਰੋਂ ਬੱਚਿਆਂ ਅਤੇ ਉਸਦੇ ਸਾਰੇ ਪਰਿਵਾਰ ਦੀ ਸੰਭਾਲ ਕਰਦੀ ਆ। ਮੁੱਖ ਪਾਤਰ ਦੀ ਸ਼ਾਹਪੁਰ ਜੇਲ੍ਹ ਦੇ ਵਿੱਚ ਕੈਦ ਦੇ ਦੌਰਾਨ ਉਸਦੇ ਪਿਤਾ ਦੀ ਮੌਤ ਹੋ ਜਾਂਦੀ ਹੈ, ਵੀ ਜਿਹੜਾ ਮੁੱਖ ਪਾਤਰ ਆ ਉਹਦੇ ਪਿਤਾ ਦੀ ਮੌਤ ਹੋ ਜਾਂਦੀ ਹੈ ਜਦੋਂ ਸ਼ਾਹਪੁਰ ਜੇਲ੍ਹ ਦੇ ਵਿੱਚ ਸੀ। ਜੇਲ੍ਹ ਪ੍ਰਸ਼ਾਸਨ ਉਸਦੇ ਘਰੋਂ ਇਸ ਸੰਬੰਧੀ ਆਈਆਂ ਤਾਰਾਂ, ਮਤਲਬ ਕਿ ਲੈਟਰਜ਼ ਦੀ ਕੋਈ ਖਬਰ ਨਹੀਂ ਦਿੰਦੇ, ਅਤੇ ਇਹ ਖਬਰ ਵੀ ਉਹਨੂੰ ਇੱਕ ਸਾਥੀ ਦੇ ਸਾਥੀ ਰਾਹੀਂ ਬਾਹਰੋਂ ਪ੍ਰਾਪਤ ਹੁੰਦੀ ਹੈ ਵੀ ਉਹਦੇ ਪਿਤਾ ਦੀ ਡੈਥ ਹੋ ਗਈ ਆ। ਤਾਂ ਜਦੋਂ ਉਸਨੂੰ ਸ਼ਾਹਪੁਰ ਤੋਂ ਫਿਰ ਸਿਆਲਕੋਟ ਦੀ ਜੇਲ੍ਹ ਦੇ ਵਿੱਚ ਟਰਾਂਸਫਰ ਕੀਤਾ ਜਾ ਰਿਹਾ ਸੀ, ਤਾਂ ਵਜ਼ੀਰਾਬਾਦ ਸਟੇਸ਼ਨ ਉੱਤੇ ਉਸਦਾ ਭਰਾ ਉਸਨੂੰ ਅਤੇ ਉਸਦੇ ਪਿਤਾ ਦੀ ਬਿਮਾਰੀ, ਮੌਤ ਅਤੇ ਉਹਨਾਂ ਦੀ ਅਖੀਰਲੇ ਸਮੇਂ ਮਿਲਣ ਦੀ ਤੜਫ ਬਾਰੇ ਦੱਸਦਾ ਵੀ ਕਿਵੇਂ ਉਹਦੇ ਪਿਤਾ ਬਿਮਾਰ ਸੀ, ਫਿਰ ਕਿਵੇਂ ਉਹ ਚਾਹੁੰਦੇ ਸੀ ਅਖੀਰਲੇ ਸਮੇਂ ਦੇ ਵਿੱਚ ਵੀ ਉਹਨਾਂ ਦਾ ਬੇਟਾ ਆ ਕੇ ਉਹਨਾਂ ਨੂੰ ਮਿਲੇ। ਇਹ ਸਾਰੀਆਂ ਗੱਲਾਂ ਜਿਹੜਾ ਕਿ ਮੁੱਖ ਪਾਤਰ ਦਾ ਬ੍ਰਦਰ ਜਿਹੜੇ ਕਿ ਉਹਨੂੰ ਦੱਸਦਾ ਜਦੋਂ ਉਹ ਵਜ਼ੀਰਾਬਾਦ ਦੇ ਸਟੇਸ਼ਨ 'ਤੇ ਸੀ।
ਉਹਨੂੰ ਮਿਲਣ ਆਇਆ। ਇਹ ਉਹ ਸਮਾਂ ਸੀ ਜਦੋਂ ਜੇਲ੍ਹ ਦੇ ਵਿੱਚ ਕੈਦੀਆਂ ਤੱਕ ਕੋਈ ਚਿੱਠੀ, ਤਾਰ, ਖਬਰ ਜਾਂ ਮੁਲਾਕਾਤੀ ਨਹੀਂ ਸੀ ਪਹੁੰਚਣ ਦਿੱਤਾ ਜਾਂਦਾ। ਫਿਰ ਚਿੱਠੀਆਂ ਦੀ ਖੁੱਲ੍ਹ ਹੋ ਗਈ ਤਾਂ ਉਸ ਨੂੰ ਆਪਣੀ ਪਤਨੀ ਅਤੇ ਭਰਾ ਦੀਆਂ ਚਿੱਠੀਆਂ ਤੋਂ ਵੱਡੀ ਲੜਕੀ ਦੇ ਮੁੜ ਬਿਮਾਰ ਹੋਣ, ਵੱਡੇ ਤੋਂ ਨਿੱਕੇ ਦੇ ਦਰੱਖਤ ਤੋਂ ਡਿੱਗ ਕੇ ਦੋਵੇਂ ਬਾਹਾਂ ਤੁੜਵਾਉਣ ਅਤੇ ਉਸਦੇ ਇਲਾਜ ਦਾ ਕੋਈ ਠੀਕ ਪ੍ਰਬੰਧ ਨਾ ਹੋਣ ਸਕਣ ਕਰਕੇ, ਵੱਡੀ ਤੋਂ ਨਿੱਕੀ ਅਤੇ ਤਾਪ ਦੇ ਨਮੂਨੇ ਨਾਲ ਬਿਮਾਰ ਹੋਣ ਮਗਰੋਂ ਤਪ ਦੀ ਤਪਦਿਕ ਬਿਮਾਰੀ ਦੀ ਸ਼ਿਕਾਰ ਹੋ ਕੇ ਮਿਆਓ ਹਸਪਤਾਲ ਵਿੱਚ ਦਾਖਲ ਹੋਣਾ, ਉਸਦੀ ਪਤਨੀ ਦੇ ਬਿਮਾਰ ਬੰਦਿਆਂ ਦੀ ਸੰਭਾਲ ਲਈ ਭੱਜ ਦੌੜ ਕਰਕੇ ਬਹੁਤ ਤੰਗੀ ਦੇ ਵਿੱਚ ਹੋਣਾ, ਨਿੱਕੀ ਦੇ ਗਲ ਦੇ ਵਿੱਚ ਫੋੜਾ ਹੋਣਾ, ਛੋਟੂ ਅਤੇ ਭੀਚੇ ਦੇ ਬਿਮਾਰ ਹੋਣ ਤੋਂ ਇਲਾਵਾ ਘਰ ਦੀਆਂ ਕੁਛ ਹੋਰ ਖਬਰਾਂ ਮਿਲਦੀਆਂ ਨੇ, ਜਿਸ ਕਾਰਨ ਉਹਨੂੰ ਕਾਫੀ ਪਰੇਸ਼ਾਨੀ ਹੁੰਦੀ ਹੈ ਅਤੇ ਰਾਤ ਨੂੰ ਭੈੜੇ ਸੁਪਨੇ ਆਉਂਦੇ ਰਹਿੰਦੇ ਨੇ। ਘਰ ਦੇ ਵਿੱਚ ਇੰਨੀ ਤੰਗੀ ਅਤੇ ਪਰੇਸ਼ਾਨੀ ਦੀ ਹਾਲਤ ਹੋਣ ਦੇ ਬਾਵਜੂਦ ਮੁੱਖ ਪਾਤਰ ਡੋਲਦਾ ਨਹੀਂ ਹੈਗਾ। ਜਦੋਂ ਉਸਦੇ ਬੱਚਿਆਂ ਦੀ ਬਿਮਾਰੀ ਕਾਰਨ ਪੰਜਾਬ ਸਰਕਾਰ ਉਹਨੂੰ ਪੰਜ ਪੰਜ ਸੌ ਦੀਆਂ ਦੋ ਜ਼ਮਾਨਤਾਂ ਉੱਤੇ ਪੈਰੋਲ ਉੱਤੇ ਰਿਹਾ ਕਰਨ ਦਾ ਪਰਵਾਨਾ ਭੇਜਦੀ ਆ, ਤਾਂ ਉੱਨੀ ਅਪ੍ਰੈਲ ਨੂੰ ਇਹ ਪਰਵਾਨਾ ਲੈ ਕੇ ਜੇਲ੍ਹ ਦਾ ਵੱਡਾ ਸਾਹਿਬ ਆਪ ਮੁੱਖ ਪਾਤਰ ਕੋਲ ਆਉਂਦਾ ਅਤੇ ਤਾਂ ਉਹ ਸ਼ਰਤਾਂ ਉੱਤੇ ਰਿਹਾ ਹੋਣ ਨੂੰ ਆਪਣੀ ਜਮਾਤ ਉੱਤੇ ਕਲੰਕ ਸਮਝਦਾ ਵੀ ਜੇ ਉਹ ਸ਼ਰਤਾਂ ਉੱਤੇ ਰਿਹਾ ਹੋਊਗਾ ਤਾਂ ਇਹ ਉਹਦੇ 'ਤੇ ਕਲੰਕ ਆ। ਇਹੋ ਜਿਹੀ ਰਿਹਾਈ ਤੋਂ ਉਹ ਇਨਕਾਰ ਕਰ ਦਿੰਦਾ ਵੀ ਮੈਨੂੰ ਇਹੋ ਜਿਹੀ ਰਿਹਾਈ ਨਹੀਂ ਚਾਹੀਦੀ ਵੀ ਜਿਹਤੇ ਸ਼ਰਤਾਂ ਨੇ। ਬਾਈ ਅਪ੍ਰੈਲ ਨੂੰ ਭੀਚੇ ਦੀ ਮੌਤ ਹੋ ਦੀ ਖਬਰ ਆ ਜਾਂਦੀ ਹੈ ਵੀ ਉਹਦੀ ਡੈਥ ਹੋ ਗਈ। ਜੇਕਰ ਉਹ ਉੱਨੀ ਤਰੀਕ ਨੂੰ ਚਲਾ ਜਾਂਦਾ ਤਾਂ ਵਿਛੜ ਰਹੇ ਬੱਚੇ ਦਾ ਮੂੰਹ ਦੇਖ ਸਕਦਾ ਸੀ, ਵੀ ਜਿਹੜੇ ਬੱਚੇ ਦੀ ਮੌਤ ਹੋ ਗਈ ਬਾਈ ਅਪ੍ਰੈਲ ਨੂੰ, ਤਾਂ ਹੋ ਸਕਦਾ ਜੇ ਉੱਨੀ ਨੂੰ ਜਾਂਦਾ ਤਾਂ ਉਸ ਬੱਚੇ ਨੂੰ ਮਿਲ ਜਾਂਦਾ। ਲੋਕ ਉਸਦੇ ਹੱਠ ਅਤੇ ਕੁਰਬਾਨੀ ਦੀ ਪ੍ਰਸ਼ੰਸਾ ਕਰ ਰਹੇ ਨੇ, ਪਰ ਕੁਝ ਕਾਂਗਰਸੀ ਕਹਿ ਰਹੇ ਸੀ ਕਿ ਇਹ ਸਰਕਾਰ ਉਹਨਾਂ ਦੀ ਕੋਈ ਹਮਦਰਦ ਨਹੀਂ ਹੈਗੀ, ਇਸ ਕਰਕੇ ਇੰਨਾ ਉਹਨੂੰ ਹੱਟ ਵੀ ਨਹੀਂ ਕਰਨਾ ਚਾਹੀਦਾ। ਪੱਚੀ ਅਪ੍ਰੈਲ ਨੂੰ ਸਰਕਾਰ ਦੁਆਰਾ ਉਸ ਨੂੰ ਮੁੜ ਮੁੰਡੇ ਦੇ ਭੋਗ ਅਤੇ ਲੜਕੀ ਦੇ ਆਪਰੇਸ਼ਨ ਲਈ ਚੌਦਾਂ ਦਿਨਾਂ ਦੀ ਪੈਰੋਲ ਉੱਤੇ ਰਿਹਾ ਕਰ ਦਿੱਤਾ ਰਿਹਾ ਕਰ ਦਿੱਤਾ ਜਾਂਦਾ। ਮੁੱਖ ਪਾਤਰ ਕੁਛ ਮੋਹ ਕਰਕੇ ਅਤੇ ਕੁਛ ਸਾਥੀਆਂ ਦੀ ਪ੍ਰੇਰਨਾ ਕਰਕੇ ਫਿਰ ਪੈਰੋਲ ਉੱਤੇ ਜਾਣਾ ਮੰਨ ਜਾਂਦਾ। ਮਿਓ ਹਸਪੀਟਲ ਦੇ ਵਿੱਚ ਜਾ ਕੇ ਉਹ ਆਪਣੀ ਤਪਦਿਕ ਦੀ ਸ਼ਿਕਾਰ ਲੜਕੀ ਰਜਿੰਦਰ ਕੋਲ ਜਾ ਕੇ ਪਹੁੰਚਦਾ, ਜਿੱਥੇ ਉਸਦੀ ਪਤਨੀ ਵੀ ਸੀ, ਅਤੇ ਰਜਿੰਦਰ ਨੂੰ ਭੀਚੇ ਦੀ ਮੌਤ ਬਾਰੇ ਨਹੀਂ ਸੀ ਦੱਸਿਆ ਗਿਆ। ਉਸਦੇ ਭੋਗ ਦੀ ਗੱਲ ਵੀ ਉਸ ਤੋਂ ਲੁਕਾ ਕੇ ਰੱਖੀ ਗਈ ਸੀ, ਉਹਦੀ ਲੜਕੀ ਤੋਂ, ਉਹਦੇ ਬ੍ਰਦਰ ਦੀ ਡੈਥ ਦੀ, ਅਤੇ ਉਸਦੇ ਆਪਰੇਸ਼ਨ ਦੀ ਤਰੀਕ ਮੁਲਤਵੀ ਹੁੰਦੀ ਹੁੰਦੀ ਛੇ ਮਈ 'ਤੇ ਜਾ ਪਈ। ਮਤਲਬ ਕਿ ਉਹਦਾ ਜਿਹੜਾ ਆਪਰੇਸ਼ਨ ਹੋਣਾ ਸੀ ਉਹ ਅੱਗੇ ਅੱਗੇ ਜਿਹੜਾ ਪੋਸਟਪੋਨ ਹੁੰਦਾ ਗਿਆ, ਛੇ ਮਈ 'ਤੇ ਜਾ ਗਿਆ। ਨੌ ਤਰੀਕ ਨੂੰ ਮੁੱਖ ਪਾਤਰ ਦੀ ਪੈਰੋਲ ਜਿਹੜੀ ਕਿ ਖਤਮ ਹੋ ਜਾਂਦੀ ਆ, ਪਰੰਤੂ ਸੱਤ ਮਈ ਨੂੰ ਪੁਲਿਸ ਵਾਲੇ ਨੇ ਉਸ ਨੂੰ ਪੈਰੋਲ ਦੀ ਮਨਸੂਖੀ ਦਾ ਪਰਵਾਨਾ ਫੜਾ ਦਿੱਤਾ, ਜਦਕਿ ਮਹਾਤਮਾ ਗਾਂਧੀ ਦੀ ਰਿਹਾਈ ਹੋਣ ਕਰਕੇ ਉਸ ਨੂੰ ਪੈਰੋਲ ਦੀ ਤਰੀਕ ਵਧਾਏ ਜਾਣ ਦੀ ਉਮੀਦ ਸੀ। ਅਤੇ ਇਸ ਦਿਨ ਰਜਿੰਦਰ ਅਜੇ ਆਪਰੇਸ਼ਨ ਰੂਮ ਦੇ ਨਾਲ ਦੇ ਕਮਰੇ ਦੇ ਵਿੱਚ ਹੀ ਸੀ ਕਿ ਪੈਰੋਲ ਦੀ ਮਨਸੂਖੀ ਸੁਣ ਕੇ ਉਸਦੀ ਪਤਨੀ ਬੈਂਚ ਉੱਤੇ ਲੰਬੀ ਪੈ ਗਈ।
ਅਤੇ ਪੁਲਿਸ ਵਾਲਾ ਮੁੱਖ ਪਾਤਰ ਲਈ ਟਾਂਗਾ ਲਿਆਉਣ ਬਾਰੇ ਪੁੱਛ ਰਿਹਾ ਸੀ, ਕਿਉਂਕਿ ਸਰਕਾਰੀ ਹੁਕਮ ਮੁਤਾਬਿਕ ਉਸਨੇ ਪਹਿਲਾਂ ਗੱਡੀ ਸਿਆਲਕੋਟ ਜਾਣਾ ਸੀ, ਪਹਿਲੀ ਗੱਡੀ ਸਿਆਲਕੋਟ ਜਾਣਾ ਸੀ। ਅਤੇ ਆਖਰ ਰਜਿੰਦਰ ਨੂੰ ਇਹ ਕਹਿ ਕੇ ਕਿ ਉਸ ਉਸਨੇ ਉਸ ਲਈ ਪਹਾੜ ਉੱਤੇ ਜਗ੍ਹਾ ਬਣਾਉਣ ਜਾਣਾ, ਉਹ ਮੁੜ ਮਤਲਬ ਕਿ ਆਪਣੀ ਬੇਟੀ ਨੂੰ ਉਹ ਕਹਿ ਗਿਆ ਵੀ ਮੈਂ ਪਹਾੜ ਵਾਲੇ ਏਰੀਏ 'ਚ ਜਾ ਰਿਹਾ, ਠੀਕ ਹੈ, ਜਗ੍ਹਾ ਬਣਾਉਣ, ਜਦ ਕਿ ਉਹ ਜਾ ਜੇਲ੍ਹ ਰਿਹਾ ਹੁੰਦਾ, ਤਾਂ ਕਿ ਵੀ ਉਹਦੇ ਮਨ ਉੱਤੇ ਕੋਈ ਅਸਰ ਨਾ ਪਵੇ, ਵੀ ਉਸਦਾ ਮਨ ਫਿਰ ਫਿਰ ਵੀ ਪਿੱਛੇ ਰਹਿੰਦਾ, ਹੋਸਪਿਟਲ ਦੇ ਵਿੱਚ ਹੀ ਸੀ। ਉਹ ਸੋਚ ਰਿਹਾ ਸੀ ਕਿ ਪੈਰੋਲ 'ਤੇ ਨਾ ਜਾਣਾ ਠੀਕ ਸੀ, ਕਿਉਂਕਿ ਪੈਰੋਲ ਤੋਂ ਪਹਿਲਾਂ ਉਸਦੇ ਮਨ ਦੀ ਹਾਲਤ ਠੀਕ ਸੀ, ਪਰ ਹੁਣ ਜਦੋਂ ਉਹਨਾਂ ਨੂੰ ਘਰਦਿਆਂ ਨੂੰ ਮਿਲ ਕੇ ਆਇਆ ਤਾਂ ਉਹਨੂੰ ਉਹ ਹੋ ਰਿਹਾ, ਠੀਕ ਹੈ। ਇਸ ਦੇ ਬਾਵਜੂਦ ਵੀ ਉਹ ਫਿਰ ਵੀ ਚੜ੍ਹਦੀ ਕਲਾ ਦੇ ਵਿੱਚ ਸੀ। ਤਾਂ ਇਸ ਤਰ੍ਹਾਂ ਇਸ ਕਹਾਣੀ ਦਾ ਵਿਸ਼ਾ ਇਸ ਦੇ ਮੁੱਖ ਪਾਤਰ ਦੇ ਚਰਿੱਤਰ ਰਾਹੀਂ ਇਹ ਪੇਸ਼ ਕਰਨਾ ਵੀ ਕਿਸ ਤਰ੍ਹਾਂ ਆਜ਼ਾਦੀ ਲਈ ਸੰਘਰਸ਼ ਦੇ ਵਿੱਚ ਹਿੱਸਾ ਲੈਣ ਵਾਲੇ ਜਿਹੜੇ ਵਿਅਕਤੀ ਸੀ, ਉਹਨਾਂ ਦੇ ਪਰਿਵਾਰਾਂ 'ਤੇ ਕਿੰਨੇ ਦੁੱਖ ਹੋਏ, ਕਿੰਨੇ ਮੁਸੀਬਤਾਂ ਦੇ ਪਹਾੜ ਟੁੱਟੇ ਨੇ। ਇਸ ਤੋਂ ਪਿੱਛੋਂ ਦੂਜਾ ਦੁਖਾਂਤ ਵਾਪਰਦਾ ਹੈ, ਸਰਕਾਰ ਦਾ ਉਹਨਾਂ ਪ੍ਰਤੀ ਰਵੱਈਆ ਪੂਰੀ ਤਰ੍ਹਾਂ ਬੇਤਰਸੀ ਸੀ, ਠੀਕ ਹੈ, ਮਤਲਬ ਕਿ ਕੋਈ ਤਰਸ ਨਹੀਂ ਸੀ ਕਰਦੀ। ਪਰ ਇਸ ਦੇ ਬਾਵਜੂਦ ਵੀ ਉਹਨਾਂ ਦੇ ਪਰਿਵਾਰਾਂ ਨੇ ਦਿਲ ਹਾਰਿਆ ਅਤੇ ਨਾ ਹੀ ਕਦੇ ਵੀ ਸਰਕਾਰੀ ਹਨੇਰਗਰਦੀ ਅੱਗੇ ਆਪਣੇ ਗੋਡੇ ਟੇਕੇ। ਤਾਂ ਇਸ ਤਰ੍ਹਾਂ ਇਸ ਕਹਾਣੀ ਦਾ ਵਿਸ਼ਾ ਭਾਰੀ ਇਤਿਹਾਸਿਕ ਮਹਾਨਤਾ ਵਾਲਾ ਅਤੇ ਨੌਜਵਾਨ ਪੀੜ੍ਹੀ ਦੇ ਵਿੱਚ ਦੇਸ਼ ਦੀ ਖਾਤਰ ਕੁਰਬਾਨੀਆਂ ਕਰਨ ਦੀ ਪ੍ਰੇਰਨਾ ਦੇਣ ਵਾਲਾ। ਸੋ ਇਹ ਸੀ ਇਹਦਾ ਵਿਸ਼ਾ ਵਸਤੂ। ਹੁਣ ਆਪਾਂ ਕਰਦੇ ਹਾਂ ਸਾਹਿਤਿਕ ਦ੍ਰਿਸ਼ਟੀਕੋਣ ਤੋਂ ਇਸ ਦੀ ਆਲੋਚਨਾ ਜਾਂ ਸਾਹਿਤਿਕ ਪੜਚੋਲ। ਗੁਰਮੁਖ ਸਿੰਘ ਮੁਸਾਫਰ ਦੀ ਇਹ ਰਚਨਾ। ਹਾਂਜੀ, ਹਰ ਇੱਕ ਸਾਹਿਤਿਕ ਦ੍ਰਿਸ਼ਟੀਕੋਣ ਤੋਂ ਜਿਹੜੀ ਆਪਾਂ ਨੇ ਆਲੋਚਨਾ ਕਰਨੀ ਹੈ, ਪਰਖ ਕਰਨੀ ਹੈ, ਸੇਮ ਪੁਆਇੰਟ ਹੋਣਗੇ ਹੈਡਿੰਗ, ਬਾਕੀ ਆਪਣਾ ਅਕੋਰਡਿੰਗ ਟੂ ਜਿਹੜੀ ਕਿ ਕਹਾਣੀ ਉਹਦਾ ਅੱਗੇ ਵਿਸ਼ਾ ਚੇਂਜ ਹੁੰਦਾ ਰਹੂਗਾ, ਵਿਸ਼ਾ ਵਸਤੂ ਆਊਗਾ, ਜਿਵੇਂ ਉਦੇਸ਼ ਜਾਂ ਮਹੱਤਵ, ਕਥਾਨਕ, ਪਲਾਟ, ਗੋਂਦ, ਠੀਕ ਹੈ, ਚਰਿੱਤਰ ਚਿੱਤਰਨ, ਕਹਾਣੀਕਾਰ ਦੇ ਆਪਣੇ ਬਿਆਨ ਰਾਹੀਂ ਪਾਤਰ ਚਿੱਤਰਨ, ਵਾਰਤਾ ਰਾਹੀਂ ਪਾਤਰ ਚਿੱਤਰਨ, ਦੇਸ਼ ਕਾਲ, ਵਾਰਤਾਲਾਪ, ਭਾਸ਼ਾ ਸ਼ੈਲੀ, ਸਿਰਲੇਖ, ਇਹ ਸਾਰੇ ਹੋਣਗੇ। ਹਾਂਜੀ, ਵਿਸ਼ਾ ਵਸਤੂ। ਇਸ ਕਹਾਣੀ ਦਾ ਵਿਸ਼ਾ ਭਾਰਤ ਦੇ ਸੁਤੰਤਰਤਾ ਸੰਗਰਾਮ ਵਿੱਚ ਹਿੱਸਾ ਲੈਣ ਵਾਲੇ ਇਸ ਕਹਾਣੀ ਦੇ ਮੁੱਖ ਪਾਤਰ ਵਰਗੇ ਦੇਸ਼ ਭਗਤਾਂ ਦੀਆਂ ਕੁਰਬਾਨੀਆਂ, ਉਹਨਾਂ ਦੁਆਰਾ ਜੇਲ੍ਹ ਦੇ ਵਿੱਚ ਜਾਣ 'ਤੇ ਮਗਰੋਂ ਉਹਨਾਂ ਦੇ ਪਰਿਵਾਰਾਂ ਦੇ ਸਿਰਾਂ ਉੱਪਰ ਟੁੱਟੇ ਦੁੱਖਾਂ ਦੇ ਪਹਾੜਾਂ ਨੂੰ ਪੇਸ਼ ਕਰਨਾ। ਅਜਿਹੇ ਦੇਸ਼ ਭਗਤ ਆਪਣੇ ਸਾਰੇ ਨਿੱਜੀ ਸੁੱਖਾਂ ਨੂੰ ਤਿਆਗ ਕੇ, ਪਰਿਵਾਰ ਦੇ ਮੋਹ ਨੂੰ ਕੁਰਬਾਨ ਕਰਕੇ, ਬੱਚਿਆਂ ਨੂੰ ਬਿਮਾਰੀ ਦੀ ਹਾਲਤ ਦੇ ਵਿੱਚ ਛੱਡ ਕੇ ਵਾਰ-ਵਾਰ ਜੇਲ੍ਹਾਂ ਦੇ ਵਿੱਚ ਜਾਂਦੇ ਨੇ। ਜੇਲ੍ਹਾਂ ਵਿੱਚ ਚਿੱਠੀਆਂ, ਤਾਰਾਂ, ਅਖਬਾਰਾਂ 'ਤੇ ਮੁਲਾਕਾਤਾਂ ਉੱਤੇ ਪਾਬੰਦੀਆਂ ਕਰਕੇ ਉਹ ਆਪਣੇ ਪਰਿਵਾਰ ਨਾਲੋਂ ਬਿਲਕੁਲ ਟੁੱਟ ਰਹੇ ਨੇ ਅਤੇ ਉਹਨਾਂ ਦੇ ਬਜ਼ੁਰਗਾਂ ਦੀ ਬਿਮਾਰੀ ਅਤੇ ਮੌਤ ਦੀ ਖਬਰ ਵੀ ਉਹਨਾਂ ਤੱਕ ਨਾ ਪਹੁੰਚਣ ਦਿੱਤੀ ਜਾਂਦੀ ਆ। ਜੇਕਰ ਚਿੱਠੀਆਂ ਦੀ ਫਿਰ ਖੁੱਲ੍ਹ ਹੁੰਦੀ ਆ ਤਾਂ ਉਹਨਾਂ ਨੂੰ ਆਪਣੇ ਧੀਆਂ ਪੁੱਤਰਾਂ ਦੀਆਂ ਬਿਮਾਰੀਆਂ ਦਾ ਪਤਾ ਲੱਗਦਾ, ਪਰਿਵਾਰ ਦੇ ਹੋਰਨਾਂ ਮੈਂਬਰਾਂ ਦੇ ਚਿੰਤਾਵਾਂ ਦਾ ਪਤਾ ਲੱਗਦਾ ਅਤੇ ਉਹਨਾਂ ਦੀ ਮਾਨਸਿਕ ਪਰੇਸ਼ਾਨੀ ਹੋਰ ਵੱਧਦੀ ਰਹੀ ਆ। ਪਰ ਸਰਕਾਰ ਸ਼ਰਤਾਂ ਉੱਤੇ ਪੈਰੋਲ ਦੀ ਰਿਹਾਈ ਦੇ ਉਹਨਾਂ ਨੂੰ ਪਰਵਾਨੇ ਜਾਰੀ ਕਰਕੇ ਉਹਨਾਂ ਦੀ ਬੇਇੱਜ਼ਤੀ ਕਰਨ ਦੇ ਯਤਨ ਕਰਦੀ ਰਹੀ ਆ, ਪਰ ਫਿਰ ਵੀ ਉਹ ਆਪਣੇ ਜਿੱਦ ਉੱਤੇ ਕਾਇਮ ਰਹਿੰਦੇ ਨੇ, ਹੱਟ ਉੱਤੇ ਕਾਇਮ ਰਹਿੰਦੇ ਨੇ। ਪੁੱਤਰ ਦੀ ਮੌਤ ਜਾਂ ਬੱਚੇ ਦੀ ਆਪਰੇਸ਼ਨ ਯੋਗ ਬਿਮਾਰੀ ਉੱਤੇ ਵੀ ਪੈਰੋਲ ਨੂੰ ਸ਼ੱਕ ਦੀ ਨਜ਼ਰ ਨਾਲ ਦੇਖਿਆ ਬਿਨਾਂ ਕਿਸੇ ਮਨੁੱਖੀ ਹਮਦਰਦੀ 'ਤੇ ਉਸ ਨੂੰ ਮਨਸੂਖ ਕਰ ਦਿੱਤਾ ਗਿਆ ਅਤੇ ਮੁੜ ਜੇਲ੍ਹ ਦੇ ਵਿੱਚ ਬੰਦ ਕਰਤਾ। ਇਹੋ ਜਿਹੀਆਂ ਘਟਨਾਵਾਂ ਭਾਰਤ ਦੇ ਹੱਟੀ ਅਤੇ ਸਿਰੜੀ ਆਜ਼ਾਦੀ ਸਰਗਰਮੀਆਂ ਦੇ ਜੀਵਨ ਦਾ ਹਿੱਸਾ ਨੇ। ਤਾਂ ਇਸ ਤਰ੍ਹਾਂ ਇਸ ਕਹਾਣੀ ਦਾ ਵਿਸ਼ਾ ਇਤਿਹਾਸਿਕ ਮਹਾਨਤਾ ਵਾਲਾ ਅਤੇ ਮਹੱਤਵਪੂਰਨ। ਅਗਲਾ ਮਹੱਤਵ ਜਾਂ ਉਦੇਸ਼। ਹਾਂਜੀ, ਕਹਾਣੀ ਦਾ ਮੁੱਖ ਉਦੇਸ਼ ਦੇਸ਼ ਦੀ ਆਜ਼ਾਦੀ ਲਈ ਜਿਹੜਾ ਸ ਸੰਗਰਾਮ ਹੋ ਰਿਹਾ ਸੀ, ਦੇਸ਼ ਭਗਤ ਦੀ ਕੁਰਬਾਨੀ ਨੂੰ ਪੇਸ਼ ਕਰਨਾ। ਸਾਨੂੰ ਇਹ ਦੱਸਣਾ ਕਿ ਭਾਰਤ ਨੂੰ ਆਜ਼ਾਦੀ ਕਿੰਨੀਆਂ ਮੁਸ਼ਕਲਾਂ ਨਾਲ ਹਾਸਿਲ ਹੋਈ ਆ ਅਤੇ ਇਸ ਨੂੰ ਪ੍ਰਾਪਤ ਕਰਨ ਲਈ ਸੰਗਰਾਮ ਦੇ ਵਿੱਚ ਕੁੱਦਣ ਵਾਲੇ ਕਹਾਣੀ ਦੇ ਮੁੱਖ ਪਾਤਰ ਵਰਗੇ ਬੰਦੇ ਕਿੰਨੇ ਸਿਰੜੀ, ਹੱਟੀ ਅਤੇ ਕੁਰਬਾਨੀ ਦੇ ਪੁਤਲੇ ਰਹੇ ਨੇ। ਉਹਨਾਂ ਨੂੰ ਆਪਣੇ ਬੱਚਿਆਂ ਨੂੰ ਬਿਮਾਰ ਅਤੇ ਪਤਨੀ ਨੂੰ ਇਕੱਲਿਆਂ ਛੱਡ ਕੇ ਜੇਲ੍ਹਾਂ ਵਿੱਚ ਜਾਣਾ ਪੈ ਗਿਆ, ਜਿੱਥੇ ਤੱਕ ਜਿੱਥੇ ਉਹਨਾਂ ਤੱਕ ਬਾਹਰ ਦੀ ਕੋਈ ਖਬਰ ਵੀ ਨਹੀਂ ਸੀ ਪਹੁੰਚਦੀ। ਉਹਨਾਂ ਦੇ ਬਜ਼ੁਰਗਾਂ ਅਤੇ ਬੱਚੇ ਦੀ ਗੈਰ ਹਾਜ਼ਰੀ ਵਿੱਚ ਭਿਆਨਕ ਬਿਮਾਰੀ ਦੇ ਸ਼ਿਕਾਰ ਹੋ ਕੇ ਪੂਰੀ ਦੇਖਭਾਲ ਦੀ ਕਮੀ ਕਾਰਨ ਉਹ ਮਰ ਗਏ ਅਤੇ ਕਿਸੇ ਦੀਆਂ ਬਾਹਾਂ ਟੁੱਟ ਗਈਆਂ, ਕਿਸੇ ਦੇ ਗਲ ਵਿੱਚ ਫੋੜਾ ਨਿਕਲ ਆਇਆ, ਕਿਸੇ ਨੂੰ ਤਪਦਿਕ ਹੋ ਗਿਆ, ਕਿਸ ਅਤੇ ਕਿਸੇ ਰਜਿੰਦਰ ਵਰਗੀ ਬਿਮਾਰ ਧੀ ਨੂੰ ਉਸਦੇ ਭਰਾ ਦੀ ਮੌਤ ਦੀ ਖਬਰ ਨਾ ਦਿੱਤੀ ਗਈ। ਸਰਕਾਰ ਨੇ ਉਹਨਾਂ ਉੱਪਰ ਝੂਠੇ ਸ਼ੱਕ ਕਰਕੇ ਜਦੋਂ ਦਿਲ ਕੀਤਾ ਉਹਨਾਂ ਨੂੰ ਪੈਰੋਲ ਮਨਸੂਖ ਕਰ ਦਿੰਦੇ ਸੀ, ਮਤਲਬ ਕਿ ਉਹਨਾਂ ਦੀ ਪੈਰੋਲ ਜ਼ਬਤ ਕਰ ਲੈਂਦੇ ਸੀ ਅਤੇ ਮੁੜ ਜੇਲ੍ਹ ਦੇ ਵਿੱਚ ਬੰਦ ਕਰ ਦਿੰਦੇ ਸੀ। ਫਿਰ ਵੀ ਉਹਨਾਂ ਉੱਪਰ ਆਪਣਾ ਸਿਰੜ ਅਤੇ ਹੱਟ ਨਾ ਛੱਡਿਆ ਅਤੇ ਚੜ੍ਹਦੀ ਕਲਾ ਵਿੱਚ ਰਹੇ। ਕਹਾਣੀਕਾਰ ਸਾਡੇ ਸਾਹਮਣੇ ਅਜਿਹੇ ਦੇਸ਼ ਭਗਤ ਦੇ ਜੀਵਨ ਦੀਆਂ ਘਟਨਾਵਾਂ ਪੇਸ਼ ਕਰਕੇ ਸਾਡੇ ਮਨ ਦੇ ਵਿੱਚ ਦੇਸ਼ ਭਗਤੀ ਵਰਗੀਆਂ ਕੁਰਬਾਨੀਆਂ, ਪ੍ਰੇਰਨਾਵਾਂ ਪੈਦਾ ਕਰਕੇ ਕੁਰਬਾਨੀ ਦੇ ਪੁਤਲਿਆਂ ਨੂੰ ਸਦਾ ਯਾਦ ਰੱਖਣ ਦਾ ਸੰਦੇਸ਼ ਦਿੰਦੇ ਨੇ। ਅਤੇ ਇਸ ਤਰ੍ਹਾਂ ਇਸ ਕਹਾਣੀ ਦਾ ਵਿਸ਼ਾ ਸਾਡੇ ਇਤਿਹਾਸਿਕ ਗੌਰਵ ਨੂੰ ਪੇਸ਼ ਕਰਨਾ ਅਤੇ ਇਹਨੂੰ ਕਾਇਮ ਰੱਖਣ ਦੀ ਪ੍ਰੇਰਨਾ ਦੇਣਾ। ਅਗਲਾ ਹੈਡਿੰਗ ਹੈਗਾ ਕਥਾਨਕ ਪਲਾਂਟ ਜਾਂ ਗੋਂਦ। ਇਸ ਕਹਾਣੀ ਦਾ ਕਥਾਨਕ ਭਾਰਤ ਦੇ ਆਜ਼ਾਦੀ ਦੇ ਇਤਿਹਾਸ ਨਾਲ ਸੰਬੰਧਿਤ ਇੱਕ ਦੇਸ਼ ਭਗਤ ਪਰਿਵਾਰ ਦੇ ਜੀਵਨ ਦੀ ਝਾਕੀ ਆ। ਉੱਨੀ ਸੌ ਬਿਆਲੀ ਈਸਵੀ ਦੇ ਵਿੱਚ ਕਾਂਗਰਸ ਵੱਲੋਂ ਚਲਾਇਆ ਗਿਆ ਭਾਰਤ ਛੱਡੋ ਅੰਦੋਲਨ, ਇਸ ਸੰਬੰਧ ਦੇ ਵਿੱਚ ਮੁੱਖ ਪਾਤਰ ਵਰਗੇ ਸਰਗਰਮ ਵਿਅਕਤੀਆਂ ਦੀਆਂ ਗ੍ਰਿਫਤਾਰੀਆਂ, ਉਹਨਾਂ ਦਾ ਬੱਚਿਆਂ ਨੂੰ ਬਿਮਾਰੀ ਦੀ ਹਾਲਤ ਵਿੱਚ ਛੱਡ ਕੇ ਜੇਲ੍ਹ ਜਾਣਾ, ਸਰਕਾਰ ਵੱਲੋਂ ਜੇਲ੍ਹ ਵਿੱਚ ਚਿੱਠੀਆਂ, ਤਾਰਾਂ, ਅਖਬਾਰਾਂ ਅਤੇ ਮੁਲਾਕਾਤੀਆਂ ਨੂੰ ਨਾ ਪਹੁੰਚਣ ਦੇਣਾ, ਮੁੱਖ ਪਾਤਰ ਦੇ ਜੇਲ੍ਹ ਵਿੱਚ ਰਹਿੰਦਿਆਂ ਉਸਦੇ ਪਿਤਾ ਦੀ ਮੌਤ ਦਾ ਹੋਣਾ, ਇਸ ਬਾਰੇ ਖਬਰ ਜੇਲ੍ਹ ਪ੍ਰਸ਼ਾਸਨ ਦੀ ਥਾਂ ਕਿਸੇ ਹੋਰ ਸਾਥੀ ਤੋਂ ਪ੍ਰਾਪਤ ਹੋਣੀ, ਚਿੱਠੀਆਂ ਖੋਲ੍ਹਣ 'ਤੇ ਪਤਨੀ ਅਤੇ ਭਰਾ ਦੀਆਂ ਚਿੱਠੀਆਂ ਤੋਂ ਬੱਚਿਆਂ ਦੀਆਂ ਬਿਮਾਰੀਆਂ, ਘਰ ਵਿੱਚ ਤੰਗੀ ਅਤੇ ਪਰੇਸ਼ਾਨੀ ਭਰੀ ਹਾਲਤ, ਹੋਰ ਗੱਲਾਂ ਦਾ ਪਤਾ ਲੱਗਣਾ, ਇਹੋ ਜਿਹੀ ਹਾਲਤ ਦੇ ਵਿੱਚ ਉਹਨਾਂ ਦੀਆਂ ਸ਼ਰਤਾਂ ਸਹਿਤ ਪੈਰੋਲ ਉੱਤੇ ਰਿਹਾ ਹੋਣ ਲਈ ਨਾ ਮੰਨਣਾ, ਬੱਚੇ ਦੀ ਮੌਤ 'ਤੇ ਕੁੜੀ ਦੇ ਆਪਰੇਸ਼ਨ ਲਈ ਪੈਰੋਲ ਮਿਲਣਾ, ਪਰ ਉਸਦਾ ਬੜੀ ਹਮਦਰਦੀ ਬੇਦਰਦੀ ਨਾਲ ਮਨਸੂਖ ਕੀਤੇ ਜਾਣ 'ਤੇ ਮੁੜ ਜੇਲ੍ਹ ਪਹੁੰਚਣਾ, ਜੇਲ੍ਹ ਦੀ ਕੋਠੜੀ ਵਿੱਚ ਚਿੜੀ ਦਾ ਆਲ੍ਹਣਾ ਅਤੇ ਹੋਰਨਾਂ ਕੈਦੀਆਂ ਦੀ ਮੌਜੂਦਗੀ ਇਸ ਕਹਾਣੀ ਦੀਆਂ ਯਥਾਰਥਕ ਅਤੇ ਇਤਿਹਾਸਿਕ ਘਟਨਾਵਾਂ ਨੇ।
ਇਸ ਵਿੱਚ ਪਿੱਪਲ ਦੇ ਟਾਹਣੇ ਦਾ ਟੁੱਟਣਾ, ਚਿੜੀ ਦੁਆਰਾ ਆਪਣੇ ਬੱਚਿਆਂ ਲਈ ਤੜਫਣਾ, ਇਹ ਘਟਨਾਵਾਂ ਜਿਹੜੇ ਚਿੰਨ੍ਹਾਂ ਦੇ ਤੌਰ 'ਤੇ ਵਰਤੀਆਂ ਗਈਆਂ ਨੇ। ਕਹਾਣੀ ਦਾ ਆਦਿ ਖਿੱਚ ਭਰਿਆ ਅਤੇ ਉਤਸੁਕਤਾ ਜਗਾਊ ਆ ਅਤੇ ਇਹਦਾ ਮੱਧ ਰੋਚਕ ਆ, ਦਿਲਚਸਪੀ ਭਰਪੂਰ ਆ ਅਤੇ ਕਹਾਣੀ ਦਾ ਅੰਤ ਸੁਝਾਊ ਆ ਅਤੇ ਪ੍ਰਭਾਵਸ਼ਾਲੀ ਆ। ਕਹਾਣੀ ਵਿੱਚ ਬੇਸ਼ੱਕ ਸਮੇਂ ਦੀ ਏਕਤਾ ਮੌਜੂਦ ਨਹੀਂ ਹੈਗੀ ਅਤੇ ਨਾ ਹੀ ਸਥਾਨ ਦੀ ਏਕਤਾ, ਪਰੰਤੂ ਇਹਦੇ ਵਿੱਚ ਪ੍ਰਭਾਵ ਦੀ ਏਕਤਾ ਨੂੰ ਮੁੱਖ ਤੋਂ ਲੈ ਕੇ, ਮਤਲਬ ਕਿ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਆ, ਅਤੇ ਇਹਦਾ ਅੰਤ ਵੀ ਬੜਾ ਪ੍ਰਭਾਵਸ਼ਾਲੀ ਹੈ ਅਤੇ ਕੁਦਰਤੀ ਆ। ਅੱਗੇ ਚਰਿੱਤਰ ਚਿੱਤਰਣ, ਇਹ ਇੱਕ ਪਾਤਰ ਪ੍ਰਧਾਨ ਕਹਾਣੀ ਆ। ਇਸ ਵਿੱਚ ਸੁਤੰਤਰਤਾ ਸੰਗਰਾਮੀ ਦੇਸ਼ ਭਗਤ ਮੁੱਖ ਪਾਤਰ ਦਾ ਚਰਿੱਤਰ ਬੜੇ ਪ੍ਰਭਾਵਸ਼ਾਲੀ ਤਰੀਕੇ ਨਾਲ ਪੇਸ਼ ਕੀਤਾ ਗਿਆ। ਇਸ ਤੋਂ ਇਲਾਵਾ ਉਹਦੀ ਪਤਨੀ ਅਤੇ ਉਸਦੇ ਬੱਚਿਆਂ ਦੇ ਚਰਿੱਤਰ ਵੀ ਨਿੱਕੀਆਂ ਨਿੱਕੀਆਂ ਬੁਰਸ਼ ਛੋਹਾਂ ਨਾਲ ਉਘਾੜੇ ਗਏ ਨੇ। ਚਰਿੱਤਰ ਚਿੱਤਰਣ ਬਹੁਤ ਹੀ ਯਥਾਰਥਕ ਆ, ਕੁਦਰਤੀ ਆ, ਮਨੋਵਿਗਿਆਨਿਕ ਹੈ। ਪਾਤਰ ਵਾਤਾਵਰਨ ਦੀ ਮਜਬੂਰੀ ਅਨੁਸਾਰ ਕੰਮ ਕਰਦੇ ਨੇ ਅਤੇ ਸਥਿਤੀ ਅਨੁਸਾਰ ਉਹਨਾਂ ਵਿੱਚ ਉਤਰਾਅ ਚੜ੍ਹਾਅ ਵੀ ਆਉਂਦੇ ਨੇ। ਚਰਿੱਤਰ ਚਿੱਤਰਣ ਲਈ ਕਹਾਣੀਕਾਰ ਦੇ ਭਿੰਨ ਭਿੰਨ ਜੁਗਤਾਂ ਦੀ ਵਰਤੋਂ ਕੀਤੀ ਗਈ ਹੈ, ਜਿਵੇਂ ਬਿਆਨ ਰਾਹੀਂ ਚਰਿੱਤਰ ਚਿੱਤਰਨ ਅਤੇ ਪਾ ਪਾਤਰਾਂ ਦੀ ਆਪਸੀ ਵਾਰਤਾਲਾਪ ਰਾਹੀਂ, ਠੀਕ ਹੈ, ਅਤੇ ਤੀਜੇ ਪਾਤਰ ਦਾ ਚਰਿੱਤਰ ਚਿੱਤਰਨ ਆਦਿ। ਇਸ ਤੋਂ ਇਲਾਵਾ ਉਸਦੀ ਪਤਨੀ ਅਤੇ ਭਰਾ ਦੀਆਂ ਚਿੱਠੀਆਂ ਵੀ ਇਸ ਦਾ ਹਿੱਸਾ ਨੇ। ਕਹਾਣੀਕਾਰ ਦੇ ਆਪਣੇ ਬਿਆਨ ਰਾਹੀਂ ਪਾਤਰ ਚਿੱਤਰਨ ਕਰਨਾ, ਹੱਥਕੜੀਆਂ ਦੀ ਛਣਕਾਰ ਅਤੇ ਪੁਲਿਸੀ ਬੂਟਾਂ ਦੀ ਖੜਖੜਾਹਟ ਤੋਂ ਲੈ ਕੇ ਘਰਵਾਲੀ ਦੇ ਕੰਨ ਪੁਰਾਣੇ ਜਾਣੂ ਨੇ ਅਤੇ ਅਜੇ ਪਿਛਲੇ ਸਾਲ ਇਸ ਨੂੰ ਇਸ ਨੂੰ ਆਪ ਉਸ ਨੂੰ ਫੁੱਲਾਂ ਦੇ ਹਾਰ ਪਾ ਕੇ ਪੁਲਿਸ ਨਾਲ ਖੁਸ਼ੀ ਖੁਸ਼ੀ ਤੋਰਿਆ ਸੀ। ਵਾਰਤਾਲਾਪ ਰਾਹੀਂ ਮਸ਼ਰੂਤ ਰਿਹਾਈ ਮੈਨੂੰ ਪ੍ਰਵਾਨ ਨਹੀਂ, ਸਰਕਾਰ ਸਾਨੂੰ ਬੇਇੱਜ਼ਤ ਕਰਨਾ ਚਾਹੁੰਦੀ ਹੈ ਅਤੇ ਨਹੀਂ ਤੇ ਪੰਜ ਪੰਜ ਦਾ ਮੁਚਲਕਾ ਮਖੌਲ ਨਹੀਂ ਤੇ ਹੋਰ ਕੀ ਹੈ। ਦੇਸ਼ ਕਾਲ ਚਿੱਤਰਣ, ਇਸ ਕਹਾਣੀ ਵਿੱਚ ਕਹਾਣੀਕਾਰ ਨੇ ਦੇਸ਼ ਕਾਲ ਅਤੇ ਵਾਤਾਵਰਨ ਦੇ ਚਰਿੱਤਰ ਚਿੱਤਰਣ ਵੱਲ ਵਿਸ਼ੇਸ਼ ਧਿਆਨ ਦਿੱਤਾ। ਕਹਾਣੀਕਾਰ ਆਪਣੇ ਘਰ, ਜੇਲ੍ਹ, ਮੇਓ ਹੋਸਪਿਟਲ ਅਤੇ ਪੁਰਾਣੇ ਪੰਜਾਬ ਦੇ ਭਿੰਨ ਭਿੰਨ ਸ਼ਹਿਰਾਂ ਦੀਆਂ ਸਥਿਤੀਆਂ ਅਤੇ ਵਾਤਾਵਰਨ ਨੂੰ ਬੜੇ ਯਥਾਰਥਕ ਅਤੇ ਸਜੀਵ ਰੂਪ ਦੇ ਵਿੱਚ ਪੇਸ਼ ਕਰਦਾ। ਇਸ ਤੋਂ ਇਲਾਵਾ ਉੱਨੀ ਸੌ ਬਿਆਲੀ ਈਸਵੀ ਵਿੱਚ ਕਾਂਗਰਸੀ ਪਾਰਟੀ ਵੱਲੋਂ ਚਲਾਏ ਗਏ ਭਾਰਤ ਛੱਡੋ ਅੰਦੋਲਨ ਨਾਲ ਸੰਬੰਧਿਤ ਮਿਤੀਆਂ ਦੇ ਕੇ ਇਸ ਇਤਿਹਾਸਕ ਇਸ ਵਿਚਲੇ ਇਤਿਹਾਸਿਕ ਵਾਤਾਵਰਨ ਨੂੰ ਯਥਾਰਥਕ ਰੂਪ ਵਿੱਚ ਪੇਸ਼ ਕੀਤਾ ਗਿਆ। ਵਾਰਤਾਲਾਪ, ਕਹਾਣੀ ਵਿੱਚ ਲੋੜ ਅਨੁਸਾਰ ਵਾਰਤਾਲਾਪ ਦੀ ਵਰਤੋਂ ਕੀਤੀ ਗਈ ਹੈ, ਜੋ ਕਹਾਣੀ ਦੇ ਕਥਾ ਬਿਆਨ ਨੂੰ ਅੱਗੇ ਤੋਰਦੇ ਨੇ ਅਤੇ ਪਾਤਰਾਂ ਦੇ ਚਰਿੱਤਰ ਚਿੱਤਰਣ ਵਿੱਚ ਸਹਾਇਤਾ ਕਰਦੇ ਨੇ। ਵਾਰਤਾਲਾਪ ਨਿੱਕੇ ਨਿੱਕੇ, ਯਥਾਰਥਕ ਅਤੇ ਮਨੋਵਿਗਿਆਨਿਕ ਨੇ। ਅੱਗੇ ਭਾਸ਼ਾ ਸ਼ੈਲੀ, ਕਹਾਣੀ ਦੀ ਸ਼ੈਲੀ ਮੁੱਖ ਤੌਰ 'ਤੇ ਬਿਆਨ ਬਿਆਨੀ ਆ, ਮਤਲਬ ਕਿ ਬਿਆਨ ਕੀਤਾ ਗਿਆ। ਕਿਧਰੇ ਕਿਧਰੇ ਨਾਟਕੀ ਅੰਸ਼ ਵੀ ਆ ਅਤੇ ਕੇਂਦਰੀ ਪੰਜਾਬੀ ਭਾਸ਼ਾ। ਪ ਸ਼ਬਦ ਚੋਣ ਢੁਕਵੀਂ ਹੈ, ਭਾਵਾਂ ਦੇ ਅਨੁਕੂਲ ਆ ਅਤੇ ਸਰਲ ਅਤੇ ਮੁਹਾਵਰੇਦਾਰ ਆ। ਕਿਧਰੇ ਕਿਧਰੇ ਮੁਹਾਵਰਿਆਂ ਦੀ ਵਰਤੋਂ ਇਹਦੇ ਵਿੱਚ ਰਸ ਪੈਦਾ ਕਰਦੇ, ਜਿਵੇਂ ਕੰਨ ਖੜ੍ਹੇ ਹੋਣਾ, ਗੁਜ਼ਰ ਜਾਣਾ, ਤਲੀ ਟੇਕਣੀ ਨਾ ਮਿਲਣੀ, ਅੱਖ ਖੋਲ੍ਹਣੀ। ਕਿਧਰੇ ਕਿਧਰੇ ਉਰਦੂ ਫਾਰਸੀ ਦੇ ਸ਼ਬਦਾਂ ਦੀ ਵੀ ਵਰਤੋਂ ਆ, ਜਿਵੇਂ ਜੱਕ ਲਖਤ, ਮਸ਼ਰੂਤ, ਤਕਰਾਰ, ਪਰਵਾਨਾ। ਇਸ ਤੋਂ ਬਿਨਾਂ ਅੰਗਰੇਜ਼ੀ ਦੇ ਸ਼ਬਦ ਵੀ ਨੇ, platform, station clerk, parole, operation room, ਹੋਸ ਹਸਪਤਾਲ, ਮੀਟਿੰਗ, ਪੁਲਿਸ। ਸਿਰਲੇਖ, ਹਾਂਜੀ, ਇਸ ਕਹਾਣੀ ਦਾ ਸਿਰਲੇਖ ਆਲ੍ਹਣੇ ਦੇ ਬੋਟ ਇੱਕ ਚਿੰਨ੍ਹਾਤਮਕ ਹੈ ਅਤੇ ਇਹ ਇਸ ਵਿਸ਼ੇ ਉੱਤੇ ਆਧਾਰਿਤ ਹੈ ਕਿ ਕਹਾਣੀ ਦੇ ਅੰਤ ਵਿੱਚ ਕਹਾਣੀਕਾਰ ਚਿੜੀ ਨੂੰ ਆਪਣੇ ਆਲ੍ਹਣੇ ਦੇ ਬੋਟਾਂ ਨੂੰ ਡਿੱਗਦੇ ਦੇਖ ਕੇ ਤੜਫਦੀ ਹੈ, ਫਿਰ ਸੰਭਾਲਦੀ ਹੈ, ਫਿਰ ਚਿੜੀ ਦੀ ਗੈਰ ਹਾਜ਼ਰੀ ਦਾ ਜ਼ਿਕਰ ਕੀਤਾ ਗਿਆ।
ਇਹੋ ਹਾਲਤ ਹੀ ਕਹਾ ਲਗਭਗ ਕਹਾਣੀਕਾਰ ਦੇ ਆਪਣੇ ਘਰ ਦੀ ਹੈ ਅਤੇ ਉਹ ਘਰੋਂ ਗੈਰ ਹਾਜ਼ਰ ਆ ਅਤੇ ਉਸਦੀ ਪਤਨੀ ਚਿੜੀ ਦੀ ਤਰ੍ਹਾਂ ਬਿਮਾਰੀ ਦੇ ਸ਼ਿਕਾਰ ਅਤੇ ਮੌਤ ਦੇ ਮੂੰਹ ਵਿੱਚ ਪਏ ਬੱਚਿਆਂ ਨੂੰ ਸੰਭਾਲਣ ਲਈ ਪਰੇਸ਼ਾਨ ਅਤੇ ਬੇਚੈਨ ਰਹਿੰਦੀ ਹੈ। ਕਹਾਣੀਕਾਰ ਅਤੇ ਉਸਦੀ ਪਤਨੀ ਦੇ ਬੱਚਿਆਂ ਦੀ ਹਾਲਤ ਚਿੜੀ ਅਤੇ ਆਲ੍ਹਣੇ ਦੇ ਬੋਟਾਂ ਵਰਗੀ ਹੈ। ਇਸ ਆਧਾਰ 'ਤੇ ਚਿੰਨ੍ਹਾਤਮਕ ਰੂਪ ਵਿੱਚ ਰੱਖਿਆ ਇਸ ਕਹਾਣੀ ਦਾ ਸਿਰਲੇਖ ਢੁਕਵਾਂ। ਸਮੁੱਚੇ ਤੌਰ 'ਤੇ ਕਲਾ ਦੇ ਪੱਖੋਂ ਇਹ ਇੱਕ ਸਫਲ ਕਹਾਣੀ ਆ। ਹਾਂਜੀ, ਅੱਗੇ ਕੁਛ ਛੋਟੇ ਕੁਐਸਚਨ। ਐਤਕੀ ਮੁੱਖ ਪਾਤਰ ਦੀ ਪਤਨੀ ਕਿਉਂ ਉਸ ਨੂੰ ਹਫ਼ਤਾ ਭਰ ਹੋਰ ਜੇਲ੍ਹ ਵਿੱਚ ਨਹੀਂ ਸੀ ਭੇਜਣਾ ਚਾਹੁੰਦੀ? ਹਾਂਜੀ, ਮੁੱਖ ਪਾਤਰ ਦੀ ਪਤਨੀ ਨੇ ਬੇਸ਼ੱਕ ਆਪਣੇ ਸੁਤੰਤਰ ਸੰਗਰਾਮੀ ਪਤੀ ਨੂੰ ਕਈ ਵਾਰੀ ਉਸਦੇ ਗਲ ਦੇ ਵਿੱਚ ਫੁੱਲਾਂ ਦਾ ਹਾਰ ਪਾ ਕੇ ਉਹਨੂੰ ਪੁਲਿਸ ਦੇ ਨਾਲ ਤੋਰਿਆ, ਪਰੰਤੂ ਐਤਕੀ ਉਹਨੂੰ ਹਫ਼ਤਾ ਹੋਰ ਰੁਕਣਾ ਚਾਹੁੰਦੀ ਸੀ, ਕਿਉਂਕਿ ਉਹਦੀ ਵੱਡੀ ਲੜਕੀ ਪਿਛਲੇ ਦੋ ਮਹੀਨਿਆਂ ਤੋਂ ਲਗਾਤਾਰ ਬਿਮਾਰ ਸੀ ਅਤੇ ਕੱਲ੍ਹ ਉਸਦਾ ਬੁਖਾਰ ਇੱਕ ਸੌ ਚਾਰ ਡਿਗਰੀ ਸੀ, ਜੋ ਕਿ ਅਚਾਨਕ ਟੁੱਟ ਗਿਆ ਸੀ। ਕਹਾਣੀਕਾਰ ਦੀ ਪਤਨੀ ਚਾਹੁੰਦੀ ਸੀ ਵੀ ਜੇਕਰ ਉਹ ਹਫ਼ਤਾ ਕੁ ਹੋਰ ਰਹੇ ਘਰ ਦੇ ਵਿੱਚ ਤਾਂ ਹੋ ਸਕਦਾ ਬਿਮਾਰ ਬੱਚੀ ਦੇ ਮਨ ਉੱਤੇ ਚੰਗਾ ਅਸਰ ਹੋਵੇ ਅਤੇ ਉਹ ਜਲਦੀ ਠੀਕ ਹੋ ਜਾਵੇ। ਮੁੱਖ ਪਾਤਰ ਆਪਣੇ ਨਾਲੋਂ ਵੱਧ ਕੁਰਬਾਨੀ ਕਿਸ ਦੀ ਮੰਨਦਾ ਅਤੇ ਕਿਉਂ ਆਪਣੀ ਪਤਨੀ ਦੀ ਮੰਨਦਾ? ਕਿਉਂਕਿ ਜਦੋਂ ਉਹ ਜੇਲ੍ਹ ਜਾਂਦਾ, ਉਸ ਤੋਂ ਮਗਰੋਂ ਉਸਦੇ ਨਿੱਕੇ ਨਿੱਕੇ ਬੱਚੇ ਉਹ ਸੰਭਾਲਦੀ ਆ ਉਹ ਅਤੇ ਉਹਨਾਂ ਦੀ ਜ਼ਰੂਰੀ ਜ਼ਰੂਰਤਾਂ ਪੂਰੀਆਂ ਕਰਦੀ ਆ। ਇਸ ਤੋਂ ਇਲਾਵਾ ਉਹਨਾਂ ਦੀ ਬਿਮਾਰ ਬਿਮਾਰੀ ਦੀ ਹਾਲਤ ਵਿੱਚ ਉਹਨਾਂ ਨੂੰ ਜਿਹੜੇ ਕਿ ਵੈਦਾਂ ਕੋਲ ਲੈ ਕੇ ਜਾਂਦੀ ਆ, ਹਕੀਮਾਂ ਦੇ ਕੋਲ ਲੈ ਕੇ ਜਾਂਦੀ ਆ, ਵੈਦ ਹਕੀਮਾਂ ਕੋਲ, ਅਤੇ ਹੋਸਪਿਟਲ ਦੇ ਵਿੱਚ ਘੁੰਮਦੀ ਹੈ। ਅਤੇ ਇਸ ਕਰਕੇ ਜਦੋਂ ਮੁਹੱਲੇ ਦੇ ਲੋਕ ਉਸ ਮੁੱਖ ਪਾਤਰ ਦੀ ਕੁਰਬਾਨੀ ਦੀਆਂ ਗੱਲਾਂ ਕਰਦੇ ਨੇ ਤਾਂ ਉਹ ਭੀੜ ਨੂੰ ਸੰਬੋਧਨ ਕਰਕੇ ਕਹਿੰਦਾ, ਕੁਰ ਕੁਰਬਾਨੀ ਕਿਸ ਦੀ? ਜਿਹਦੀ ਰਹੇ ਮੇਰੇ ਬੱਚਿਆਂ ਦੀ ਮਾਂ, ਵੀ ਜਿਉਂਦੀ ਰਹੇ ਮੇਰੇ ਬੱਚਿਆਂ ਦੀ ਮਾਂ। ਮੁੱਖ ਪਾਤਰ ਨੂੰ ਆਪਣੇ ਪਿਤਾ ਦੀ ਮੌਤ ਦਾ ਕਿਸ ਦੇ ਮੂੰਹੋਂ ਪਤਾ ਲੱਗਦਾ? ਹਾਂਜੀ, ਮੌਤ ਦਾ ਪਤਾ ਮੁਨਸ਼ੀ ਹਰੀ ਲਾਲ ਤੋਂ ਪਤਾ ਲੱਗਦਾ, ਜੋ ਲਾਹੌਰ ਹਾਈ ਕੋਰਟ ਦੇ ਵਿੱਚ ਕਿਸੇ ਮੁਕੱਦਮੇ ਦੀ ਤਰੀਕ ਭੁਗਤ ਕੇ ਆਇਆ ਸੀ। ਮੁੱਖ ਪਾਤਰ ਨੂੰ ਮਗਰੋਂ ਜੇਲ੍ਹ ਦਫ਼ਤਰੋਂ ਪਤਾ ਲੱਗਾ ਕਿ ਉਸਦੇ ਪਿਤਾ ਦੀ ਬਿਮਾਰੀ ਤੇ ਫਿਰ ਗੁਜ਼ਰ ਜਾਣ ਦੀਆਂ ਤਾਰਾਂ ਆਈਆਂ ਸੀ, ਪਰੰਤੂ ਉਸ ਨੂੰ ਇਸ ਬਾਰੇ ਦੱਸਿਆ ਨਹੀਂ ਸੀ। ਮੁੱਖ ਪਾਤਰ ਨੂੰ ਆਪਣੀ ਪਤਨੀ ਦੇ ਭਰਾ ਦੀਆਂ ਚਿੱਠੀਆਂ ਤੋਂ ਕਿਹੜੇ ਕਿਹੜੇ ਬੱਚਿਆਂ ਦੀ ਬਿਮਾਰੀ ਬਿਮਾਰ ਹੋਣ ਦੇ ਪਤਾ ਲੱਗਦਾ? ਵੱਡੀ ਲੜਕੀ ਅਤੇ ਇਹ ਉਸਦੇ ਇਲਾਜ ਬਾਰੇ ਲਾਹੌਰ ਦੇ ਡਾਕਟਰ ਵਿਗ ਨੇ ਉਸ ਨੂੰ ਕਿਸੇ ਠੰਡੀ ਥਾਂ ਉੱਤੇ ਲਿਜਾਣ ਦੀ ਸਲਾਹ ਦਿੱਤੀ ਸੀ। ਹੁਣ ਉਸ ਨੂੰ ਇੱਕ ਵਾਰੀ ਹਕੀਮ ਦੀ ਦਵਾਈ ਦਿੱਤੀ ਜਾ ਰਹੀ ਹੈ। ਦੂਜੀ ਚਿੱਠੀ ਵਿੱਚ ਉਸਨੇ ਲਿਖਿਆ ਸੀ ਕਿ ਵੱਡੇ ਅਤੇ ਨਿੱਕਾ ਮੁੰਡਾ ਦਰੱਖਤ ਤੋਂ ਡਿੱਗੇ, ਵੱਡੇ ਅਤੇ ਨਿੱਕਾ ਮੁੰਡਾ ਦਰੱਖਤ ਤੋਂ, ਜਿਸ ਕਰਕੇ ਦੋਹਾਂ ਬਾਹਾਂ ਟੁੱਟ ਗਈਆਂ, ਜਿਸ ਬਾਰੇ ਕਿਸੇ ਡਾਕਟਰ ਨੂੰ ਸਮਝ ਨਹੀਂ ਸੀ ਲੱਗੀ। ਫਿਰ ਉਸ ਬਾਰੇ ਗੁਜਰਾਤ ਜ਼ਿਲ੍ਹੇ ਵਿੱਚ ਜ਼ਿਲ੍ਹੇ ਵਿੱਚ ਕੋਈ ਸਿਆਣਾ ਦੱਸਦੇ ਨੇ, ਉਸ ਨੂੰ ਲਿਜਾਣ ਵਾਲਾ ਕੋਈ ਨਹੀਂ ਸੀ ਗੁਜਰਾਤ ਜ਼ਿਲ੍ਹੇ ਵਿੱਚ। ਫਿਰ ਕੁਝ ਮ ਸਮੇਂ ਮਗਰੋਂ ਆਈ ਚਿੱਠੀ ਤੋਂ ਉਹਨੂੰ ਪਤਾ ਲੱਗਦਾ ਕਿ ਵੱਡੀ ਤੋਂ ਨਿੱਕੀ ਕੁੜੀ ਨੂੰ ਤਾਪ ਅਤੇ ਨਮੂਨੀਆ ਹੋ ਗਿਆ। ਉਸਦਾ ਛੋਟਾ ਭਰਾ ਉਸ ਨੂੰ ਮਿਓ ਹੋਸਪਿਟਲ ਦੇ ਵਿੱਚ ਲੈ ਗਿਆ ਸੀ। ਇਸ ਤੋਂ ਪਿੱਛੋਂ ਆਪਣੇ ਭਰਾ ਦੀ ਚਿੱਠੀ ਤੋਂ ਪਤਾ ਲੱਗਦਾ ਕਿ ਮਿਓ ਹੋਸਪਿਟਲ ਵਾਲਿਆਂ ਨੇ ਦੱਸਿਆ ਕਿ ਵੱਡੀ ਤੋਂ ਛੋਟੀ ਨੂੰ ਤਪਦੀਕ ਹੈ ਅਤੇ ਉਹਨੇ ਇਹ ਵੀ ਦੱਸਿਆ ਕਿ ਸਭ ਤੋਂ ਨਿੱਕੀ ਦੇ ਗਲ ਵਿੱਚ ਫੋੜਾ ਹੋ ਗਿਆ ਸੀ, ਉਸ ਨੂੰ ਚੀਰਾ ਦਵਾਉਣਾ, ਅਤੇ ਉਸ ਦੇ ਨਾਲ ਛੋਟੂ ਅਤੇ ਭਿੱਚੇ ਦੀ ਬਿਮਾਰੀ ਬਾਰੇ ਵੀ ਲਿਖਿਆ। ਉਸਨੇ ਲਿਖਿਆ ਕਿ ਪਤਨੀ ਦੇ ਮਿਓ ਹੋਸਪਿਟਲ ਵਿੱਚ ਭੱਜ ਦੌੜ ਕਾਰਨ ਭਿੱਚੇ ਦੀ ਬਿਮਾਰੀ ਵੱਧ ਰਹੀ ਹੈ।
ਮੁੱਖ ਪਾਤਰ ਪੈਰੋਲ ਰਿਹਾ ਹੋਣ ਲਈ ਕਿਉਂ ਨਹੀਂ ਸੀ ਮੰਨਿਆ? ਮੁੱਖ ਪਾਤਰ ਨੂੰ ਪੰਜ ਪੰਜ ਸੌ ਦੀਆਂ ਦੋ ਜ਼ਮਾਨਤਾਂ ਦੇ ਕੇ ਰਿਹਾ ਹੋਣ ਲਈ ਕਿਹਾ ਸੀ ਵੀ ਪੰਜ ਪੰਜ ਸੌ ਰੁਪਈਆ ਦੇ ਦੇ, ਫਿਰ ਉਹਨੂੰ ਜ਼ਮਾਨਤ 'ਤੇ ਰਿਹਾ ਹੋਣ ਲਈ ਕਿਹਾ ਗਿਆ ਸੀ। ਮੁੱਖ ਪਾਤਰ ਨੂੰ ਸ਼ਰਤ ਵਾਲੀ ਪੈਰੋਲ ਮਨਜ਼ੂਰ ਨਹੀਂ ਸੀ। ਇਹੋ ਜਿਹੀ ਰਿਹਾਈ ਨੂੰ ਆਪਣੀ ਜਮਾਤ ਪਾਰਟੀ ਲਈ ਉਹ ਕਲੰਕਿਤ ਮੰਨਦਾ ਸੀ, ਜਿਸ ਕਰਕੇ ਉਹਨੇ ਨਾ ਮਨਜ਼ੂਰ ਕੀਤਾ ਇਹਨੂੰ। ਪਿੱਪਲ ਦੇ ਵੱਡੇ ਟਾਹਣ ਦਾ ਡਿੱਗਣਾ ਕਿਸ ਗੱਲ ਦਾ ਚਿੰਨ੍ਹ ਹੈ? ਹਾਂਜੀ, ਪਿੱਪਲ ਦਾ ਵੱਡਾ ਟਾਹਣ ਉੱਥੇ ਹੀ ਡਿੱਗਿਆ ਸੀ ਜਿੱਥੇ ਲੇਟੀ ਹੋਈ ਮੁੱਖ ਪਾਤਰ ਦੀ ਪਤਨੀ ਤਰਭੱਕ ਕੇ ਉੱਠੀ ਸੀ। ਬੇਸ਼ੱਕ ਉਸ ਦਾ ਬਚਾਅ ਹੋ ਗਿਆ, ਪਰ ਇਹ ਘਟਨਾ ਇਸ ਗੱਲ ਦਾ ਚਿੰਨ੍ਹ ਹੈ ਕਿ ਜਲਦੀ ਉਸ ਦੇ ਪਰਿਵਾਰ ਵਿੱਚ ਕੋਈ ਵੱਡੀ ਦੁਰਘਟਨਾ ਵਾਪਰਨ ਵਾਲੀ ਹੈ। ਅਤੇ ਇਹ ਦੁਰਘਟਨਾ ਕੁਝ ਸਮੇਂ ਮਗਰੋਂ ਵਾਪਰ ਵੀ ਜਾਂਦੀ ਹੈ, ਜਦੋਂ ਪੁਲਿਸ ਅਫਸਰ ਮੁੱਖ ਪਾਤਰ ਨੂੰ ਪੈਰੋਲ ਦੀ ਮਨਸੂਖੀ ਦਾ ਪਰਵਾਨਾ ਫੜਾ ਦਿੰਦਾ, ਜਦਕਿ ਪੈਰੋਲ ਦਾ ਸਮਾਂ ਵਧਾਏ ਜਾਣ ਦੀ ਉਹਨੂੰ ਉਮੀਦ ਸੀ ਅਤੇ ਨਾਲ ਹੀ ਉਸਦੇ ਘਰ ਵਿੱਚ ਜ਼ਰੂਰਤ ਵੀ ਸੀ, ਕਿਉਂਕਿ ਉਸਦੀ ਬੇਟੀ ਦਾ ਆਪਰੇਸ਼ਨ ਹੋਏ ਨੂੰ ਅਜੇ ਕੁਝ ਦੇਰ ਹੀ ਹੋਈ ਸੀ ਅਤੇ ਉਹ ਅਜੇ ਆਪਰੇਸ਼ਨ ਰੂਮ ਦੇ ਨਾਲ ਦੇ ਕਮਰੇ ਵਿੱਚ ਹੀ ਸੀ। ਹਾਂਜੀ, ਮੁੱਖ ਪਾਤਰ, ਕਹਾਣੀ ਦੇ ਮੁੱਖ ਪਾਤਰ ਦਾ ਕਹਾਣੀਕਾਰ ਨੇ ਨਾਂ ਨਹੀਂ ਦੱਸਿਆ, ਸਗੋਂ ਉਸ ਲਈ ਕੇਵਲ ਉਹ ਸ਼ਬਦ ਦੀ ਹੀ ਵਰਤੋਂ ਕੀਤੀ ਹੈ ਜਿਸ ਦੇ ਤਿੰਨ ਪੁੱਤਰ ਅਤੇ ਤਿੰਨ ਧੀਆਂ ਨੇ, ਅਤੇ ਉਹਨਾਂ ਵਿੱਚੋਂ ਭੀਚਾ ਮਰ ਗਿਆ ਸੀ ਅਤੇ ਉਹ ਅੰਮ੍ਰਿਤਸਰ ਦਾ ਰਹਿਣ ਵਾਲਾ ਸੀ ਅਤੇ ਕਾਂਗਰਸ ਪਾਰਟੀ ਦਾ ਵਰਕਰ ਸੀ। ਉੱਨੀ ਸੌ ਬਿਆਲੀ ਈਸਵੀ ਵਿੱਚ ਭਾਰਤ ਛੱਡੋ ਲਹਿਰ ਵਿੱਚ ਸ਼ਾਹਪੁਰ ਅਤੇ ਸਿਆਲਕੋਟ ਜੇਲ੍ਹ ਦੇ ਵਿੱਚ ਉਹ ਕੈਦ ਰਿਹਾ ਅਤੇ ਉਹ ਇੱਕ ਕੁਰਬਾਨੀ ਵਾਲਾ ਦੇਸ਼ ਭਗਤ, ਪਰਿਵਾਰ ਦੀ ਬਹੁਤੀ ਚਿੰਤਾ ਨਾ ਕਰਨ ਵਾਲਾ, ਅਣਖੀਲਾ, ਹੱਠੀ ਅਤੇ ਪਤਨੀ ਦਾ ਅਹਿਸਾਨਮੰਦ ਅਤੇ ਧਾਰਮਿਕ ਬਿਰਤੀ ਵਾਲਾ ਆਦਮੀ ਸੀ। ਸੋ ਇਹ ਸੀ ਆਲ੍ਹਣੇ ਦੇ ਬੋਟ ਕਹਾਣੀ ਦਾ ਸਾਰ, ਵਿਸ਼ਾ ਵਸਤੂ ਅਤੇ ਸਾਹਿਤਕ ਪਰਖ ਅਤੇ ਉਸਦੇ ਛੋਟੇ ਕੁਐਸਚਨ। Thanks.